ਦੋਰਾਹਾ ਦੇ ਨੇੜਲੇ ਪਿੰਡ ਬੁਆਣੀ ਵਿਖੇ ਸਾਬਕਾ ਫੌਜੀ ਨੇ ਆਪਣੇ ਬੇਟੇ ਅਤੇ ਪਤਨੀ ਦੇ ਮਾਰੀਆਂ ਗੋਲੀਆਂ, ਬੇਟੇ ਦੀ ਮੌਤ, ਪਤਨੀ ਗੰਭੀਰ ਜ਼ਖਮੀ। ਪੁਲਿਸ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਪਿੰਡ ਬੁਆਣੀ ਵਿਖੇ ਸਾਬਕਾ ਫੌਜੀ ਬਲਜਿੰਦਰ ਸਿੰਘ ਦਾ ਕਿਸੇ ਗੱਲ ਨੂੰ ਲੈ ਕੇ ਆਪਣੇ ਬੇਟੇ ਜਗਮੀਤ ਸਿੰਘ ਨਾਲ ਝਗੜਾ ਹੋ ਗਿਆ ਅਤੇ ਆਪਸੀ ਤਕਰਾਰ ਇੰਨੀ ਵੱਧ ਗਈ ਕਿ ਸਾਬਕਾ ਫੌਜੀ ਨੇ ਆਪਣੇ ਬੇਟੇ ਜਗਮੀਤ ਸਿੰਘ ਅਤੇ ਆਪਣੀ ਪਤਨੀ ਬਲਵਿੰਦਰ ਕੌਰ ਦੇ ਗੋਲੀਆਂ ਮਾਰ ਦਿੱਤੀਆਂ, ਜਿਸ ਦੇ ਚੱਲਦੇ ਜਗਮੀਤ ਸਿੰਘ ਦੀ ਮੌਤ ਹੋ ਗਈ ਅਤੇ ਬਲਵਿੰਦਰ ਕੌਰ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਸਾਬਕਾ ਫੌਜੀ ਮੌਕੇ ਤੋਂ ਫਰਾਰ ਹੋ ਗਿਆ। ਮੌਕੇ ਤੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਮਾਮਲਾ ਦਰਜ ਕਰ ਆਰੋਪੀ ਦੀ ਭਾਲ ਸ਼ੁਰੂ ਕਰ ਦਿੱਤੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਜੀ, ਕੀ ਹਾਦਸਾ ਆਇਆ ਰਾਤ ਜੋ ਗੋਲੀਆਂ ਚੱਲੀਆਂ ਤੁਹਾਡੇ ਘਰ ਦੇ ਵਿੱਚ, ਇੱਕ ਜੀਵ ਦੀ ਮੌਤ, ਤੁਹਾਡਾ ਛੋਟਾ ਬ੍ਰਦਰ ਸੀਗਾ ਉਹ?
ਹਾਂਜੀ, ਮੇਰਾ ਛੋਟਾ ਬ੍ਰਦਰ।
ਉਹਦੀ ਡੈਥ ਵੀ ਹੋ ਗਈ ਤੇ ਤੁਹਾਡੇ ਮਦਰ ਵੀ ਘਾਇਲ ਹੋਏ। ਕੀ ਪੂਰਾ ਮਾਮਲਾ ਸੀ?
ਮਾਮਲਾ ਕੁਛ ਨਹੀਂ ਜੀ, ਛੋਟਾ ਕੁ ਮਾਮਲਾ ਸੀਗਾ ਤੇ ਜਿਵੇਂ ਕਿ ਮੈਂ ਕਹਿ ਸਕਦਾ ਕਿ ਮੇਰੇ ਪਿਤਾ ਜੀ ਜਦ ਦੁੱਧ ਲੈਣ ਜਾ ਰਹੇ ਸੀਗੇ ਤੇ ਉਸ ਵਿੱਚ ਛੋਟੇ ਭਾਈ ਭਾਈ ਨੇ ਥੋੜ੍ਹੀ ਜਿਹੀ ਗੱਡੀ ਦੀ ਰੈਸ਼ ਡਰਾਈਵਿੰਗ ਕਰਕੇ ਉਹਨਾਂ ਦੇ ਕੋਲੇ ਦੀ ਕੱਢੀ, ਤਾਂ ਕਰਕੇ ਉਹਨਾਂ ਨੇ ਥੋੜ੍ਹੇ ਜਿਹੇ ਆਪਣੇ ਥੋੜ੍ਹੇ ਜਿਹਾ ਉਹਨਾਂ ਦੇ ਪੈਗ ਲੱਗੇ ਹੋਏ ਸੀ ਤੇ ਉਹਨਾਂ ਨੇ ਉਸ ਗੱਲ ਨੂੰ ਥੋੜ੍ਹਾ ਦਿਲ 'ਤੇ ਲਿਆ। ਉਹਨਾਂ ਨੇ ਕਿਹਾ ਵੀ ਛੋਟੇ ਭਾਈ ਨੂੰ ਵੀ ਜਿਹਦੀ ਗੱਡੀ ਆ ਉਹਨੂੰ ਖੜ੍ਹਾਇਆ, ਵੀ ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ, ਵੀ ਮੈਂ ਗੱਡੀ ਤੋੜ ਸਕਦਾ। ਤੇ ਉਹ ਛੋਟੇ ਭਾਈ ਨਾਲ ਗਾਲੀ ਗਲੋਚ ਹੋਈ, ਉੱਧਰੋਂ ਵੀ ਗਾਲਾਂ ਕੱਢੀਆਂ ਉਹਨਾਂ ਨੇ, ਉੱਧਰੋਂ ਵੀ, ਤੇ ਮੈਂ ਵਿੱਚ ਪੈ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਇੱਕ ਨੂੰ ਥੱਲੇ ਛੱਡਿਆ, ਇੱਕ ਨੂੰ ਉੱਪਰ ਛੱਡਿਆ, ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅਲੱਗ ਕੀਤਾ। ਪਰ ਡੈਡੀ ਦੇ ਦਿਮਾਗ 'ਚ ਕੀ ਆਇਆ, ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨਤੇ। ਸ਼ੀਸ਼ਿਆਂ ਭੰਨਣ ਦੀ ਆਵਾਜ਼ ਸੁਣ ਕੇ ਤੇ ਫਿਰ ਛੋਟਾ ਭਾਈ ਵੀ ਆਇਆ ਤੇ ਉਹਨੇ ਵੀ ਫਿਰ ਡੈਡੀ ਦੀ ਗੱਡੀ ਦਾ ਸ਼ੀਸ਼ਾ ਭੰਨਤਾ। ਤੇ ਇਸ ਇਹ ਤੋਂ ਬਾਅਦ ਉਹਨਾਂ 'ਚ ਲੜਾਈ ਸ਼ੁਰੂ ਹੋਈ ਜ਼ਿਆਦਾ। ਉਹਦੇ ਵਿੱਚ ਵੀ ਅਸੀਂ ਛੁਡਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸੀਗੇ ਤੇ ਪਰ ਸ਼ੀਸ਼ੇ ਭੰਨੇ ਹੁਣ ਭੰਨੇ ਜਾਣ ਕਰਕੇ ਕਿਸੇ ਉਹਦੇ ਦੋਸਤ ਦੀ ਗੱਡੀ ਸੀਗੀ ਮੇਰੇ ਵੀਰੇ ਦੀ, ਤੇ ਉਹ ਥੋੜ੍ਹੇ ਜਿਹੇ ਗੁੱਸੇ 'ਚ ਸੀਗਾ ਤੇ ਉਹ ਕਹਿੰਦਾ ਸੀਗਾ ਵੀ ਮੈਂ ਕੁੱਟ ਦੂੰਗਾ, ਮਾਰ ਦੂੰਗਾ। ਪਰ ਉਹਨੇ ਵੀ ਹਥਿਆਰ ਚੱਕਿਆ, ਪਰ ਮੈਨੂੰ ਇੰਨਾ ਨਹੀਂ ਸੀ ਪਤਾ ਕਿ ਡੈਡੀ ਨੇ ਅਸਲਾ ਵੀ ਕੱਢਣਾ, ਕਿਉਂਕਿ ਅੱਗੇ ਕਦੇ ਇੱਦਾਂ ਨਹੀਂ ਹੋਇਆ। ਅੱਗੇ ਵੀ ਗਾਲੀ ਗਲੋਚ ਹੁੰਦੀ ਆ, ਅੱਗੇ ਵੀ ਲੜਾਈ ਹੁੰਦੀ ਆ, ਪਰ ਹਮੇਸ਼ਾ ਲੜਾਈ ਬੰਦ ਹੋ ਜਾਂਦੀ ਆ ਗਾਲੀ ਗਲੋਚ ਤੋਂ ਬਾਅਦ। ਇਸ ਵਾਰ ਕੁਛ ਨਹੀਂ ਸੀ ਪਤਾ, ਡੈਡੀ ਦੇ ਡੱਬ 'ਚ ਸੀਗਾ ਤੇ ਹੱਥ 'ਚ ਹੁੰਦਾ ਤਾਂ ਫੜਿਆ ਜਾਂਦਾ, ਅਸੀਂ ਫੜ ਲੈਂਦੇ ਮੂਹਰੇ, ਪਰ ਨਹੀਂ, ਡੱਬ 'ਚ ਸੀਗਾ, ਨਹੀਂ ਪਤਾ ਲੱਗਿਆ। ਤੇ ਜਦ ਉੱਤੇ ਜਾ ਕੇ ਉਹਨਾਂ ਨੇ ਡੱਬ 'ਚੋਂ ਹੱਥ ਪਾਇਆ ਤੇ ਫਿਰ ਪਤਾ ਲੱਗਿਆ ਵੀ ਉਹਨਾਂ ਨੇ ਪਿਸਤੌਲ ਕੱਢਿਆ, ਤੇ ਮੈਂ ਭੱਜ ਕੇ ਜਾ ਕੇ ਛੁਡਾਉਣ ਦੀ ਵੀ ਕੋਸ਼ਿਸ਼ ਕੀਤੀ, ਜਾਨੂੰ ਡੈਡੀ ਨੇ ਫਾਇਰ ਕਰਤੇ।
ਜਿਸ ਤਰ੍ਹਾਂ ਗੱਲ ਕਰਦੇ ਹਾਂ, ਤੁਹਾਡੇ ਬ੍ਰਦਰ ਦੇ ਕਿੰਨੀਆਂ ਗੋਲੀਆਂ ਲੱਗੀਆਂ ਜੀ?
ਮੇਰੇ ਬ੍ਰਦਰ ਦੇ ਡਾਕਟਰਾਂ ਦੇ ਕਹਿਣ ਦੇ ਅਨੁਸਾਰ ਤਿੰਨ ਗੋਲੀਆਂ ਲੱਗੀਆਂ ਨੇ ਤੇ ਉਹਨਾਂ ਦੇ ਦਿਲ ਦਿਲ ਦੇ ਕੋਲ ਇੱਕ ਗੋਲੀ ਲੱਗੀ ਆ, ਤੇ ਮੰਮੀ ਦੇ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ ਇੱਕ ਅੱਧੀ ਗੋਲੀ ਲੱਗੀ ਆ, ਮੋਢੇ 'ਚ ਲੱਗੀ ਆ।
ਤੇ ਮਤਲਬ ਹੁਣ ਤੁਹਾਡੇ ਮਦਰ ਸੇਫ ਨੇ ਜੀ?
ਹਾਂਜੀ, ਮਦਰ ਡਾਕਟਰਾਂ ਨੇ ਕਿਹਾ ਵੀ ਉਹ ਖਤਰੇ 'ਚੋਂ ਬਾਹਰ ਨੇ। ਪਰ
ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀਗਾ?
ਹਾਂਜੀ, ਮੌਕੇ 'ਤੇ ਪੁਲਿਸ ਪ੍ਰਸ਼ਾਸਨ ਨੇ ਪੂਰੀ ਜਾਂਚ ਪੜਤਾਲ ਕੀਤੀ ਹੈ, ਸਾਰੇ ਬਿਆਨ ਲਏ ਨੇ।
ਤੇ ਕੀ ਪੁਲਿਸ ਨੇ ਤੁਹਾਡੇ ਪਿਤਾ ਜੀ ਨੂੰ ਕਾਬੂ ਕੀਤਾ ਜੀ?
ਨਹੀਂ, ਹਜੇ ਪਿਤਾ ਜੀ ਅਮ, ਫਰਾਰ ਨੇ, ਉਹਨਾਂ ਨੂੰ ਹਜੇ ਪੁਲਿਸ ਲੱਭ ਰਹੀ ਆ। ਪੁਲਿਸ ਦੇ ਕਹਿਣ ਦੇ ਮੁਤਾਬਿਕ ਛੇਤੀ ਹੀ ਫੜੇ ਜਾਣਗੇ।
ਜਿਸ ਤਰ੍ਹਾਂ ਕਿ ਤੁਸੀਂ ਹੁਣੇ ਦੱਸਿਆ ਕਿ ਤੁਹਾਨੂੰ ਨਹੀਂ ਪਤਾ ਸੀਗਾ ਕਿ ਤੁਹਾਡੇ ਪਿਤਾ ਜੀ ਵੱਲੋਂ ਗੋਲੀ ਚਲਾਈ ਜਾ ਰਹੀ ਹੈ, ਤੁਹਾਨੂੰ ਕਦੋਂ ਪਤਾ ਲੱਗਿਆ ਜੀ ਗੋਲੀ ਚੱਲਣ ਦੇ ਬਾਰੇ?
ਜਦ ਉਹ ਉੱਪਰ ਚੜ੍ਹ ਰਹੇ ਸੀ ਤੇ ਮੈਂ ਉਹਨਾਂ ਨੂੰ ਪਿੱਛੇ ਹਾਕ ਮਾਰ ਰਿਹਾ ਸੀ ਤੇ ਉਹਨਾਂ ਨੂੰ ਬਾਰ-ਬਾਰ ਰੋਕ ਰਿਹਾ ਸੀ ਵੀ ਨਾ ਜਾਓ ਉੱਤੇ, ਤੇ ਜਦੋਂ ਮੈਂ ਉਹਨਾਂ ਨੂੰ ਦੇਖਿਆ, ਉਹਨਾਂ ਨੇ ਡੱਬ ਚੋਂ ਪਿਸਤੌਲ ਕੱਢਿਆ ਤੇ ਫਿਰ ਮੈਂ ਭੱਜ ਕੇ ਹੋਰ ਉੱਤੇ ਗਿਆ ਤੇ ਜਦ ਨੂੰ ਉਹਨਾਂ ਨੇ ਗੋਲੀਆਂ ਚਲਾਤੀਆਂ।
ਐਸਪੀ ਸਾਹਿਬ, ਇੱਕ ਦੋਰਾਹੇ ਦੇ ਨੇੜਲੇ ਪਿੰਡ ਬੁਆਣੀ ਘਟਨਾ ਹੋਈ ਸੀ ਜੀ ਗੋਲੀਆਂ ਚੱਲਣ ਦੀ, ਕੀ ਮਾਮਲਾ ਸੀ ਜੀ ਪੂਰਾ?
ਤੇ ਕੱਲ ਸਾਨੂੰ ਅਹ, ਰਾਤ ਵੇਲੇ ਇਤਲਾਹ ਮਿਲੀ ਸੀ ਕਿ ਇੱਕ ਜਿਹੜਾ ਬਲਜਿੰਦਰ ਸਿੰਘ ਹੈ, ਫੌਜੀ ਰਿਟਾਇਰਡ ਹੈ ਸਾਬਕਾ, ਸਾਨੂੰ ਮਲਕੀਤ ਸਿੰਘ ਮਾਸਟਰ ਨੇ ਰਿਟਾਇਰਡ, ਇਹਦੇ ਫਾਦਰ, ਇਹਨੇ ਲੜਾਈ ਝਗੜਾ ਕਰਕੇ ਆਪਣੇ ਬੇਟੇ ਦੇ ਗੋਲੀ ਮਾਰੀ ਔਰ ਆਪਣੀ ਵਾਈਫ ਦੇ ਗੋਲੀਆਂ ਮਾਰਤੀਆਂ। ਤੇ ਜਦੋਂ ਉਹਨਾਂ ਨੂੰ ਅਹ, ਵਾਜਬਾ ਨਰਸ ਇੱਥੇ ਹਸਪੀਟਲ ਲੈ ਕੇ ਦੋਰਾਹੇ, ਤਾਂ ਉੱਥੋਂ ਅੱਗੇ ਇਹਨੂੰ ਰੈਫਰ ਕਰਤਾ ਫੋਰਟਿਸ 'ਚ, ਜਿੱਥੇ ਇਹਦੇ ਬੇਟੇ ਦੀ ਤਾਂ ਡੈਥ ਹੋ ਗਈ ਹੈ ਤੇ ਇਹਦੀ ਵਾਈਫ ਇਹਦੀ ਜੇਰੇ ਇਲਾਜ ਹੈ।
ਅਹ ਮ੍ਰਿਤਕ ਦਾ ਕੀ ਨਾਮ ਸੀਗਾ ਜੀ, ਕਿੰਨੀ ਉਮਰ ਹੈ ਜੀ?
ਮ੍ਰਿਤਕ ਦਾ ਜਗਮੀਤ ਸਿੰਘ ਉਹਦਾ ਨਾਮ ਹੈ ਜੀ ਤੇ ਤੇਈ ਸਾਲ ਦੀ ਉਮਰ ਹੈ।
ਤੇ ਇਹਨਾਂ ਦੀ ਪਤਨੀ ਠੀਕ ਹੈ ਜੀ?
ਪਤਨੀ ਜੇਰੇ ਇਲਾਜ ਹੈ ਜੀ।
ਇਹ ਪਤਾ ਲੱਗਿਆ ਜੀ ਗੋਲੀਆਂ ਕਿਉਂ ਮਾਰੀਆਂ ਨੇ ਜੀ?
ਇਹਦੇ ਪਰਿਵਾਰ 'ਚ ਦੱਸਿਆ ਵੀ ਡੇਲੀ ਇਹਨਾਂ ਦਾ ਆਪਸ 'ਚ ਝਗੜਾ ਰਹਿੰਦਾ ਸੀਗਾ ਤੇ ਇਹ ਉਦੋਂ ਵੀ ਕੱਲ ਵੀ ਇਹ ਲੜਿਆ ਤੇ ਗੱਡੀਆਂ ਗੁੱਡੀਆਂ ਦੇ ਸ਼ੀਸ਼ੇ ਸ਼ੀਸ਼ੇ ਭੰਨੇ, ਬੇਟੇ ਨਾਲ ਵੀ ਲੜਿਆ। ਉਸ ਲੜਾਈ ਦੇ ਵਿੱਚ ਕ੍ਰੋਧ ਚ ਆ ਕੇ ਇਹਨੇ ਗੋਲੀ ਆਪਣੇ ਵੈਪਨ ਨਾਲ ਇਹਨਾਂ ਗੋਲੀਆਂ ਮਾਰੀਆਂ।
ਸਰ, ਇਸ ਮਾਮਲੇ ਦਾ ਆਰੋਪੀ ਕਾਬੂ ਆ ਗਿਆ ਜੀ?
ਇਸ ਮਾਮਲੇ ਦਾ ਆਰੋਪੀ ਹਲੇ ਕਾਬੂ ਨਹੀਂ ਆਇਆ ਸੀ। ਟੀਮਾਂ ਬਣਾ ਕੇ ਅ, ਇਹਦੇ ਬਾਰੇ ਕਰ ਰਹੇ ਹਾਂ, ਜਲਦੀ ਜਲਦੀ ਇਹਨੂੰ ਰਾਉਂਡ ਅਪ ਕੀਤਾ ਜਾਊ।